ਫਰਸ਼ ਪਾਇਆ ਸੀਗਾ ਤੇ ਜਦੋਂ ਭੁੱਗਾ ਲਾਇਆ ਵਾ, ਇਹਦੇ ਥੱਲੇ ਰੇਤ ਨਹੀਂ ਸੀ ਵਿਛਾਈ ਹੋਈ, ਨਾ ਮਿੱਟੀ ਪਾਈ ਹੋਈ ਸੀ। ਅਚਾਨਕ ਜਦੋਂ ਅੱਗ ਤੇਜ਼ ਹੋਈ ਤਾਂ ਫਰਸ਼ ਗਰਮ ਹੋਣ ਕਾਰਨ ਫਟ ਗਿਆ, ਜਿਹੜਾ ਕਿ ਕਾਫੀ ਨੁਕਸਾਨ ਕਰ ਸਕਦਾ ਸੀਗਾ। ਵਾਹਿਗੁਰੂ ਦੀ ਕਿਰਪਾ ਰਹੀ ਕਿ ਨੁਕਸਾਨ ਜਿਹੜਾ ਉਹ ਨਹੀਂ ਹੋਇਆ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਭੈਣ ਭਰਾਵੋ ਆਪਣੇ ਸਾਰਿਆਂ ਨੂੰ ਕਿ ਜਦੋਂ ਵੀ ਤੁਸੀਂ ਲੋਹੜੀ ਦੇ ਦਿਨ ਤਿਉਹਾਰ ਦੇ ਉੱਤੇ ਇਹੋ ਜਿਹਾ ਪ੍ਰੋਗਰਾਮ ਕਰਦੇ ਹੋ ਜਾਂ ਕੋਈ ਤੁਸੀਂ ਭੁੱਗਾ ਲਾਉਂਦੇ ਹੋ, ਤਾਂ ਕਿਰਪਾ ਕਰਕੇ ਟਾਇਲ ਦੇ ਉੱਤੇ ਜਾਂ ਫਰਸ਼ ਦੇ ਉੱਪਰ ਮਿੱਟੀ ਜਾਂ ਰੇਤ ਜ਼ਰੂਰ ਵਿਛਾਇਆ ਕਰੋ, ਤਾਂ ਕਿ ਜਿਹੜਾ ਕਿਸੇ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋਵੇ, ਕਿਉਂਕਿ ਫਰਸ਼ ਅਕਸਰ ਗਰਮ ਹੋਣ ਕਾਰਨ ਫਟ ਜਾਂਦਾ ਵਾ। ਤੇ ਇਸੇ ਕਰਕੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸੀਗਾ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਦੀ ਕਿਰਪਾ ਰਹੀ ਕਿ ਫੈਮਿਲੀ 'ਚ ਸਾਰੇ ਸੁੱਖ ਸ਼ਾਂਤ ਨੇ। ਤੇ ਮੇਰਾ ਇਹੀ ਮੈਸੇਜ ਹੈ ਕਿ ਤੁਸੀਂ ਵੀ ਜਦੋਂ ਕਿਤੇ ਵੀ ਲੋਹੜੀ ਤੇ ਅੱਗ ਲਾਉਂਦੇ ਹੋ, ਭੁੱਗਾ ਬਾਲਦੇ ਹੋ, ਤੇ ਉਹਦੇ ਥੱਲੇ ਰੇਤ ਜਾਂ ਮਿੱਟੀ ਜ਼ਰੂਰ ਵਿਛਾਇਆ ਕਰੋ, ਤਾਂ ਕਿ ਜਿਹੜਾ ਵਾ ਇਦਾਂ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋ ਸਕੇ। ਫਰਸ਼ ਪਾਇਆ ਸੀਗਾ ਤੇ ਜਦੋਂ ਭੁੱਗਾ ਲਾਇਆ ਵਾ, ਇਹਦੇ ਥੱਲੇ ਰੇਤ ਨਹੀਂ ਸੀ ਵਿਛਾਈ ਹੋਈ, ਨਾ ਮਿੱਟੀ ਪਾਈ ਹੋਈ ਸੀ। ਅਚਾਨਕ ਜਦੋਂ ਅੱਗ ਤੇਜ਼ ਹੋਈ ਤਾਂ ਫਰਸ਼ ਗਰਮ ਹੋਣ ਕਾਰਨ ਫਟ ਗਿਆ, ਜਿਹੜਾ ਕਿ ਕਾਫੀ ਨੁਕਸਾਨ ਕਰ ਸਕਦਾ ਸੀਗਾ। ਵਾਹਿਗੁਰੂ ਦੀ ਕਿਰਪਾ ਰਹੀ ਕਿ ਨੁਕਸਾਨ ਜਿਹੜਾ ਉਹ ਨਹੀਂ ਹੋਇਆ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਭੈਣ ਭਰਾਵੋ ਆਪਣੇ ਸਾਰਿਆਂ ਨੂੰ ਕਿ ਜਦੋਂ ਵੀ ਤੁਸੀਂ ਲੋਹੜੀ ਦੇ ਦਿਨ ਤਿਉਹਾਰ ਦੇ ਉੱਤੇ ਇਹੋ ਜਿਹਾ ਪ੍ਰੋਗਰਾਮ ਕਰਦੇ ਹੋ ਜਾਂ ਕੋਈ ਤੁਸੀਂ ਭੁੱਗਾ ਲਾਉਂਦੇ ਹੋ, ਤਾਂ ਕਿਰਪਾ ਕਰਕੇ ਟਾਇਲ ਦੇ ਉੱਤੇ ਜਾਂ ਫਰਸ਼ ਦੇ ਉੱਪਰ ਮਿੱਟੀ ਜਾਂ ਰੇਤ ਜ਼ਰੂਰ ਵਿਛਾਇਆ ਕਰੋ, ਤਾਂ ਕਿ ਜਿਹੜਾ ਕਿਸੇ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋਵੇ, ਕਿਉਂਕਿ ਫਰਸ਼ ਅਕਸਰ ਗਰਮ ਹੋਣ ਕਾਰਨ ਫਟ ਜਾਂਦਾ ਵਾ। ਤੇ ਇਸੇ ਕਰਕੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸੀਗਾ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਦੀ ਕਿਰਪਾ ਰਹੀ ਕਿ ਫੈਮਿਲੀ 'ਚ ਸਾਰੇ ਸੁੱਖ ਸ਼ਾਂਤ ਨੇ। ਤੇ ਮੇਰਾ ਇਹੀ ਮੈਸੇਜ ਹੈ ਕਿ ਤੁਸੀਂ ਵੀ ਜਦੋਂ ਕਿਤੇ ਵੀ ਲੋਹੜੀ ਤੇ ਅੱਗ ਲਾਉਂਦੇ ਹੋ, ਭੁੱਗਾ ਬਾਲਦੇ ਹੋ, ਤੇ ਉਹਦੇ ਥੱਲੇ ਰੇਤ ਜਾਂ ਮਿੱਟੀ ਜ਼ਰੂਰ ਵਿਛਾਇਆ ਕਰੋ, ਤਾਂ ਕਿ ਜਿਹੜਾ ਵਾ ਇਦਾਂ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋ ਸਕੇ।